ਕੱਢੇ ਜਾ ਰਹੇ, ਇਸ ਬਾਰੇ ਤੁਹਾਡਾ ਕੀ ਕਹਿਣਾ ਜੀ?
ਅੱਜ ਛੇਵੇਂ ਪਾਤਸ਼ਾਹ ਅੱਜ ਦੇ ਦਿਨ ਸ਼ੇਖ ਦਰਵੇਸ਼ ਨੂੰ ਕਰਤਾਰਪੁਰ ਦੀ ਜੰਗ ਜਿੱਤਣ ਤੋਂ ਬਾਅਦ ਜਲੰਧਰ ਬਸਤੀ ਸ਼ੇਖ ਵਿਖੇ ਪਹੁੰਚੇ ਅਤੇ ਇੱਥੋਂ ਬਸਤੀ ਸ਼ੇਖ ਦੇ ਮਾਲਕ ਜੋ ਕਿ ਬਾਬਾ ਸ਼ੇਖ ਦਰਵੇਸ਼ ਸਨ, ਉਹਨਾਂ ਦੇ ਕੋਲ ਪਹੁੰਚੇ, ਕਿਉਂਕਿ ਸ਼ੇਖ ਦਰਵੇਸ਼ ਬੜੇ ਚਿਰ ਤੋਂ ਉਹ ਉਡੀਕ ਕਰ ਰਿਹਾ ਸੀ ਕਿ ਮੈਨੂੰ ਛੇਵੇਂ ਪਾਤਸ਼ਾਹ ਆ ਕੇ ਦਰਸ਼ਨ ਦੇਣ। ਔਰ ਛੇਵੇਂ ਪਾਤਸ਼ਾਹ ਨੇ ਉਹਨਾਂ ਨੂੰ ਆ ਕੇ ਦਰਸ਼ਨ ਦਿੱਤੇ ਔਰ ਦਰਸ਼ਨ ਦਿੱਤੇ ਤੇ ਦੋ ਗੁਰਦੁਆਰਾ ਸਾਹਿਬ ਇਸ ਸਥਾਨ ਬਸਤੀ ਸ਼ੇਖ ਦੇ ਵਿੱਚ ਨੇ। ਔਰ ਸਾਧ ਸੰਗਤ ਜੀਓ, ਇਹ ਗੁਰਦੁਆਰਾ ਸਤੇਹ ਸਾਹਿਬ ਹੈ ਜਿੱਥੇ ਸ਼ੇਖ ਦਰਵੇਸ਼ ਦਾ ਘਰ ਸੀ ਔਰ ਦੂਸਰੇ ਪਾਸੇ ਹਿੰਦੂਆਂ ਦਾ ਘਰ ਕੁੰਦੀ ਪਰਿਵਾਰ ਸੀ। ਤੇ ਸ਼ੇਖ ਦਰਵੇਸ਼ ਨੇ ਕਿਹਾ, ਮਹਾਰਾਜ, ਮੈਨੂੰ ਪਤਾ ਹੈ ਕਿ ਤੁਸੀਂ ਜਿਹੜੇ ਹਿੰਦੂ ਲੋਕ ਹੋ, ਮੁਸਲਮਾਨਾਂ ਦੇ ਚੌਂਕੇ ਤੋਂ ਰੋਟੀ ਨਹੀਂ ਖਾਂਦੇ। ਉਹਨਾਂ ਨੇ ਕਿਹਾ, ਜੀ ਮੈਂ ਇੱਕ ਹਿੰਦੂ ਪਰਿਵਾਰ ਦੇ ਵਿੱਚ ਤੁਹਾਡਾ ਲੰਗਰ ਦਾ ਪ੍ਰਬੰਧ ਕੀਤਾ ਹੈ। ਤੇ ਉਹਨਾਂ ਦਾ ਨਾਲ ਇੱਕ ਚੇਲਾ ਆਇਆ ਤੇ ਉਹ ਦੂਸਰੇ ਘਰ ਆ ਕਰਕੇ ਉਹਨੇ ਲੰਗਰ ਦਾ ਇੱਥੇ ਦੱਸਿਆ ਤੇ ਕੁੰਦੀ ਪਰਿਵਾਰ ਨੇ ਗੁਰੂ ਹਰਗੋਬਿੰਦ ਸਾਹਿਬ ਦੀ ਸੇਵਾ ਕੀਤੀ ਤੇ ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਸ ਕੁੰਦੀ ਪਰਿਵਾਰ ਨੂੰ ਬੜੀਆਂ ਅਸੀਸਾਂ, ਬੜੀਆਂ ਬਖਸ਼ਿਸ਼ਾਂ ਦਿੱਤੀਆਂ ਔਰ ਉਹਨਾਂ ਬਖਸ਼ਿਸ਼ਾਂ ਦੇ ਬਦਲੇ ਹੀ ਹੁਣ ਸਾਡੀ ਬਸਤੀ ਸ਼ੇਖ ਜਿਹੜੀ ਹੈ ਉਹ ਤੁਰੀ ਫਿਰਦੀ ਹੈ। ਬਸਤੀ ਸ਼ੇਖ ਦੇ ਜਿਹੜੇ ਬੰਦੇ ਨੇ, ਦੇਖੋ, ਬੜੇ ਬੜੇ ਵੱਡੇ ਕਲਾਕਾਰ ਬਸਤੀ ਸ਼ੇਖ ਚੋਂ ਨਿਕਲੇ ਨੇ। ਹਾਂਜੀ, ਬੜੇ ਵੱਡੇ ਜਰਨਲ ਹੋਏ ਨੇ, ਬੜੇ ਵੱਡੇ ਕਲਾਕਾਰ, ਗਾਇਕਾਰ ਹੋਏ ਨੇ। ਬਸਤੀ ਸ਼ੇਖ ਦਾ ਸਾਰੇ ਵਰਲਡ ਦੇ ਵਿੱਚ ਨਾਂ ਹੈ। ਇਹ ਸਾਰਾ ਕੁਝ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਕਰਕੇ ਹੈ। ਉਹ ਅਸੀਂ ਬਸਤੀ ਸ਼ੇਖ ਵਾਲੇ ਸਾਰੀ ਉਮਰ ਅਸੀਂ ਦੇਣਾ ਨਹੀਂ ਦੇ ਸਕਦੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ, ਜਿਨ੍ਹਾਂ ਦੀ ਮਿਹਰ ਸਾਡੇ ਤੇ ਹੋਈ ਹੈ। ਔਰ ਬਾਬਾ ਸ਼ੇਖ ਦਰਵੇਸ਼ ਜੀ ਜਿਹੜੇ ਬਸਤੀ ਸ਼ੇਖ ਦੇ ਮਾਲਕ ਸਨ, ਉਹਨਾਂ ਕਰਕੇ ਇਹ ਸਾਰਾ ਕੁਝ ਪ੍ਰਾਪਤ ਹੋਇਆ ਹੈ। ਸੋ ਬਹੁਤ ਬਹੁਤ ਧੰਨਵਾਦ। ਜੋ ਹੁਣ ਚਰਨ ਪਾਵਨ ਦਿਵਸ ਬਸਤੀ ਸ਼ੇਖ 'ਚ ਮਨਾਇਆ ਜਾ ਰਿਹਾ ਗੁਰਦੁਆਰਾ ਚਰਨ ਕਮਲ ਤੋਂ, ਉਹਦੀਆਂ ਖੁਸ਼ੀਆਂ ਚੱਲ ਰਹੀਆਂ ਨੇ। ਅੱਜ ਨਗਰ ਕੀਰਤਨ ਵੀ ਇੱਥੇ ਸੰਬੰਧ ਵਿੱਚ ਚੱਲ ਰਿਹਾ। ਅਸੀਂ ਧੰਨਵਾਦੀ ਹਾਂ ਔਰ ਸੰਗਤਾਂ ਦੇ ਧੰਨਵਾਦੀ ਹਾਂ ਜਿਹੜੇ ਇਸ ਵੇਲੇ ਸਹਿਯੋਗ ਕਰ ਰਹੇ ਨੇ। ਰਾਹ ਦੇ ਵਿੱਚ ਲੰਗਰ, ਕਿਧਰੇ ਕੋਈ ਸੇਵਾ, ਕਿਧਰੇ ਕੋਈ ਭੇਟਾ ਹੋ ਰਹੀ ਹੈ। ਔਰ ਸੰਗਤਾਂ ਦਾ ਧੰਨਵਾਦ, ਗੁਰੂ ਹਰਗੋਬਿੰਦ ਸਾਹਿਬ ਜੀ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਪੌਦਿਆਂ ਦੇ ਲੰਗਰ ਲਗਾਇਆ ਗਿਆ ਹੈ।
ਫਿਲਮ ਆ ਰਹੀ ਹੈ ਜੀ, ਬੀਬੀ ਰਜਨੀ, ਬੀਬੀ ਰਜਨੀ ਫਿਲਮ ਆ ਰਹੀ ਹੈ। ਉਹਦੇ ਵਿੱਚ ਪਰਿਵਾਰ ਦਾ ਬੂਟਾ ਲਗਾਇਆ।
ਕੀ ਇਹਦੇ 'ਚ ਕੀ ਸੰਦੇਸ਼ ਦਿੱਤੇ ਜਾ ਰਹੇ ਆ ਜੀ?
ਇਹ ਸਾਡੀ ਇਤਿਹਾਸਕ ਭੂਮੀ ਹੈ ਜੀ, ਉਹਦੇ ਕਰਕੇ ਕਰ ਰਹੇ ਹਾਂ ਜੀ।
ਪੌਦਿਆਂ ਦੀ ਸੇਵਾ ਇਸ ਕਰਕੇ ਕਰ ਰਹੇ ਹੋ। ਕਿੰਨੇ ਕੁ ਪੌਦੇ ਤੁਸੀਂ ਅੱਜ?
ਅੱਜ 100 ਪੌਦਾ ਡਿਸਟ੍ਰੀਬਿਊਟ ਕਰ ਚੁੱਕੇ ਹਾਂ।
100।
ਇਹ ਸੰਸਥਾ ਕੋਈ ਨਹੀਂ ਹੈਗੀ, ਕੋਈ ਸੰਸਥਾ ਨਹੀਂ। ਇਹ ਸਾਡੇ ਆਪਣਾ ਸੇਵਾ।
ਸਰ, ਇਹ ਕਿਸ ਚੀਜ਼ ਦਾ ਪੌਦਾ ਹੈ?
ਇਹ ਅਸੀਂ ਅਮਰੂਦ ਦੇ ਪੌਦੇ ਲੈ ਕੇ, ਅਸੀਂ ਅੰਬ ਦੇ ਪੌਦੇ ਲੈ ਕੇ ਆਏ।
ਸਭ ਤੋਂ ਜ਼ਿਆਦਾ ਕਿਹੜਾ ਪੌਦਾ ਲੋਕੀ ਲੈ ਕੇ ਗਏ ਆ?
ਸਭ ਤੋਂ ਜ਼ਿਆਦਾ ਲੋਕੀ ਅਮਰੂਦ ਦਾ ਲੈ ਕੇ ਗਏ।
ਅੱਛਾ ਜੀ, ਤੁਹਾਨੂੰ ਕੀ ਕਹਿਣਾ ਅਮਰੂਦ ਦੇ ਪੌਦੇ ਬਾਰੇ, ਤੁਹਾਡਾ ਕੀ ਵਿਚਾਰ ਹੈ ਜੀ?
ਭਾਈ, ਮੈਂ ਤਾਂ ਇਹ ਕਹੂੰਗਾ ਕਿ ਪੌਦੇ ਹੋਰ ਲੈ ਕੇ ਜਾਓ, ਲੋਕਾਂ ਨੂੰ ਪੌਦੇ ਲਗਾਉਣੇ ਚਾਹੀਦੇ ਗਰਮੀ ਕਰਕੇ। ਜਿਸ ਤਰ੍ਹਾਂ ਗਰਮੀ ਪੈ ਰਹੀ, ਉਹ ਆਪਣਾ ਪੇੜਾਂ ਥੱਲੇ ਬਹਿਣ ਆਰਾਮ ਨਾਲ।
ਸੋ ਆਮ ਜਨਤਾ ਨੂੰ ਕੁਝ ਕਹਿਣਾ ਚਾਹੋਗੇ ਤੁਸੀਂ ਅੱਜ?
ਮੈਂ ਇਹ ਕਹੂੰਗਾ ਕਿ ਜਿਹੜੀ ਆਪਾਂ ਪੌਦੇ ਵਗੈਰਾ ਲਾਓ ਘਰਾਂ ਦੇ ਵਿੱਚ, ਹਰਿਆਲੀ ਪੈਦਾ ਹੋਏਗੀ, ਆਪਣੀ ਵਧੀਆ ਰਹੇਗੀ।
Thank you very much.
ਜੀ ਆਪਣੇ ਸੇਵਕਾਂ ਦੇ ਸਤਿਗੁਰ ਕਰਦਾ ਮਨੋਰਥ ਪੂਰੇ ਆਪਣੇ ਸੇਵਕਾਂ ਦੇ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬਖਸ਼ੋ ਮਾਣ ਨਿਮਾਣੇ ਨੂੰ ਕਿਰਪਾ ਕਰਕੇ, ਕਿਰਪਾ ਕਰਕੇ। ਬਖਸ਼ੋ ਮਾਣ ਨਿਮਾਣੇ ਨੂੰ ਕਿਰਪਾ ਕਰਕੇ, ਕਿਰਪਾ ਕਰਕੇ।
ਬਖਸ਼ੋ ਮਾਣ ਨਿਮਾਣੇ ਨੂੰ ਕਿਰਪਾ ਕਰਕੇ, ਕਿਰਪਾ ਕਰਕੇ। ਬਖਸ਼ੋ ਮਾਣ ਨਿਮਾਣੇ ਨੂੰ ਕਿਰਪਾ ਕਰਕੇ, ਕਿਰਪਾ ਕਰਕੇ।
ਕਿਰਪਾ ਕਰਕੇ, ਕਿਰਪਾ ਕਰਕੇ, ਕਿਰਪਾ ਕਰਕੇ, ਕਿਰਪਾ ਕਰਕੇ।
ਕਿਰਪਾ ਕਰਕੇ, ਕਿਰਪਾ ਕਰਕੇ, ਕਿਰਪਾ ਕਰਕੇ।
ਮੂਵੀ ਬਣਾ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ।
ਆਹੋ, ਪਤਾ ਮੈਨੂੰ, ਕਹਿ ਗਏ ਸੀ, ਮੈਂ ਘਰ ਚੱਲੇ ਆ।
ਤੁਸੀਂ ਮੱਥਾ ਟੇਕ ਲਓ ਪਹਿਲੇ, ਅੱਗੇ ਹੋ।
ਉਹਨਾਂ ਨੇ ਲਗਾਇਆ, ਫ੍ਰੀ ਸੇਵਾ ਲਗਾਈ। ਭਾਈ, ਦੱਸਿਓ ਉਹਨਾਂ ਨੂੰ ਮਾੜਾ।